ਭੁੱਲ ਗਿਆ ਡੈਡੀ ਨੇ ਹੱਡ ਜੱਸੇ ਦੇ। ਕਿਹੜੀ ਮਾਂ ਦੇ ਪਿੱਛੇ ਸੀ ਗੱਡੀ ਲਾਈ, ਤੈਨੂੰ ਸ਼ਰਮ ਨਹੀਂ ਆਉਂਦੀ।
ਟਰਾਲੀ ਅਸੀਂ ਲਾ ਤੀ ਉਹ ਟਿਕਾਣੇ ਤੇ, ਇੱਥੋਂ ਸ਼ੁਰੂ ਹੋ ਜਾਣਾ। ਤੇ ਚਾਹ ਆ ਗਈ, ਚਲੋ ਵੀ ਪੀਓ ਚਾਹ। ਚਾਰ ਬੋਰੀਆਂ ਮਿਕਸ ਕਰਤੀਆਂ। ਕੱਲ੍ਹ ਆਹ ਟਾਈਮ ਤਾਂ ਅਜੇ ਬੈਠੇ ਸੀ ਵਿਹਲੇ ਹੀ, ਚਾਰ ਹੋ ਗਈਆਂ ਅੱਜ। ਉਹੀ ਟਾਈਮ ਜਿਹੜਾ ਸਵੇਰ ਦਾ ਨਿਬੜ ਜਾਵੇ ਨਾ, ਉਹੀ ਫਾਇਦੇ 'ਚ ਰਹਿ ਜਾਂਦਾ। ਇਹ ਕੰਮ ਹੀ ਹੈਗਾ ਸਵੇਰ ਸਵੇਰ ਦਾ ਜ਼ਿਆਦਾ। ਤੇ ਬਾਕੀ ਚਲੋ। ਲੈ ਵੀ ਮਿੱਤਰੋ, ਵੇਖੋ ਫਿਰ ਆਉਂਦਿਆਂ ਠੇਕੇਦਾਰ ਨੇ ਤਾਂ ਕੱਢ ਲਿਆ ਫੋਨ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆ ਗਏ ਹਾਂ ਕੱਲ੍ਹ ਵਾਲੀ ਜਗ੍ਹਾ ਹੀ ਥਾਂ ਫਿਰ। 10 ਬੋਰੀਆਂ ਇੱਥੇ ਸੁੱਟ ਕੇ ਤੇ ਫਿਰ ਚੱਲਦੇ ਹਾਂ ਅੱਗੇ ਹੋਰ ਕਿਤੇ। ਪਾਉਣੀਆਂ ਤਾਂ ਇਹਨਾਂ ਦੀਆਂ ਹੈਗੀਆਂ ਉੱਧਰ ਵੀ, ਪਰ ਉੱਧਰ ਕੱਲ੍ਹ ਨੂੰ ਪਾਵਾਂਗੇ, ਇੱਕ ਵਾਰੀ ਆਹ ਨਿਬੇੜ ਕੇ ਚੱਲਦੇ ਹਾਂ, ਹੋਰ ਕੰਮ ਵੀ ਹੈਗਾ। ਦੋ ਕੁ ਦਿਨ, ਤਿੰਨ ਦਿਨ ਨਾ ਕੰਮ ਪੂਰਾ ਫੁੱਲ ਆ ਜ਼ੋਰ ਦਾ। ਇਹ ਕਰਦੇ ਹਾਂ ਇਹ ਕੰਮ, ਠੀਕ ਹੈ। ਤੇ ਟਰੈਕਟਰ ਕੱਢਦਾ ਬੰਦਾ, ਉਹ ਟਰਾਲੀ ਖੜ੍ਹੀ ਸਾਹਮਣੇ, ਗੇਟ ਗੂਟ ਖੋਲ੍ਹ ਕੇ ਟਰਾਲੀ ਕੱਢਦੇ ਹਾਂ। ਤੇ ਚੱਲ ਉੱਠ, ਚਾਹ ਚੂਹ ਪੀ ਕੇ ਤੇ ਲੱਗਦੇ ਹਾਂ ਫਿਰ ਕੰਮ, ਠੀਕ ਹੈ ਜੀ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਵਧੀਆ ਮੌਸਮ ਰੱਖੇ ਅੱਜ। ਕੱਲ੍ਹ ਗਰਮ ਮੌਸਮ ਕਰਕੇ ਸਾਡੀ ਸਾਰੀ ਦਿਹਾੜੀ ਲੱਗ ਗਈ, ਹਨੇਰੇ ਪਏ ਪੂਰੇ ਘਰੇ ਪਹੁੰਚੇ। ਤੇ ਜੇ ਕਿਤੇ ਉਹੀ ਮੌਸਮ ਸਹੀ ਹੁੰਦਾ ਤੇ ਅਸੀਂ ਟਾਈਮ ਨਾਲ ਚਲੇ ਜਾਣਾ। ਬਾਹਲੀ ਗਰਮੀ ਹੋਣ ਕਰਕੇ ਨਾ ਸਾਰੀ ਦਿਹਾੜੀ ਵੀ ਲੱਗ ਗਈ ਤੇ ਕੰਮ ਵੀ ਘੱਟ ਨਿਬੜਿਆ। ਠੀਕ ਹੈ ਜੀ, ਚਲੋ ਕੋਈ ਨਹੀਂ, ਅੱਜ ਦੇਖਦੇ ਹਾਂ, ਪਰਮਾਤਮਾ ਕਰੂਗਾ ਕਿਰਪਾ ਅੱਜ। ਠੀਕ ਹੈ। ਆ ਗਿਆ, ਆ ਗਿਆ ਟਰੈਕਟਰ। ਹਾਂ। ਲੈ ਵੀ ਝੋਲੀਆਂ ਝੋਲੀਆਂ ਤਿਆਰ ਕਰਨ ਲੱਗ ਗਏ। ਟਰਾਲੀ ਅਸੀਂ ਲਾ ਤੀ ਉਹ ਟਿਕਾਣੇ ਤੇ, ਇੱਥੋਂ ਸ਼ੁਰੂ ਹੋ ਜਾਣਾ। ਤੇ ਚਾਹ ਆ ਗਈ, ਚਲੋ ਵੀ ਪੀਓ ਚਾਹ। ਬਹੁਤ ਆ ਜੀ। ਤੇਲ ਲਾ ਲਿਆ ਪੂਰਾ। ਲਓ ਵੀ ਉਹ ਉੱਥੋਂ ਸ਼ੁਰੂ ਕੀਤਾ ਵਾ ਤੇ ਇੱਥੋਂ ਪਾਉਂਦੇ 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 ਤੇ ਇੱਥੇ ਆ ਗਏ ਆ। ਤੇ ਚਾਰ ਬੋਰੀਆਂ ਮਿਕਸ ਕਰਤੀਆਂ। ਕੱਲ੍ਹ ਆਹ ਟਾਈਮ ਤਾਂ ਅਜੇ ਬੈਠੇ ਸੀ ਵਿਹਲੇ ਹੀ, 4 ਹੋ ਗਈਆਂ ਅੱਜ। ਉਹੀ ਟਾਈਮ ਜਿਹੜਾ ਸਵੇਰ ਦਾ ਨਿਬੜ ਜਾਵੇ ਨਾ, ਉਹੀ ਫਾਇਦੇ 'ਚ ਰਹਿ ਜਾਂਦਾ। ਇਹ ਕੰਮ ਹੀ ਹੈਗਾ ਸਵੇਰ ਸਵੇਰ ਦਾ ਜ਼ਿਆਦਾ। ਤੇ ਬਾਕੀ ਚਲੋ ਆਉਂਦਾ, ਲੱਸੀ ਪੀਤੀ ਆ ਹੁਣ ਤੇ ਰੱਖਣ ਗਿਆ ਸਮਾਨ ਸਮੂਨ ਤੇ ਫਿਰ ਚੱਕਦੇ ਹਾਂ ਝੋਲੀਆਂ। 10 ਬੋਰੀਆਂ 'ਚੋਂ 6 ਹੋਰ ਮਿਕਸ ਕਰਨ ਵਾਲੀਆਂ ਰਹਿ ਗਈਆਂ, 4 ਕਰਤੀਆਂ। ਚਾਰਾਂ 'ਚੋਂ ਜੇ ਆ ਦੋ ਹੀ ਪਾਈਆਂ ਤੇ ਦੋ ਅਜੇ ਆ ਪਈਆਂ ਵਾ ਤੇ 6 ਵਿੱਚ
ਤੇ 10 ਹੋਰ ਪਾਸੇ ਜਾ ਕੇ,
ਆ ਇੱਥੇ ਕੱਢਤੀਆਂ 6 ਹੈਂ। 1, 2, 3, 4, 5, ਚਲੋ।
ਤੇ 10 ਉੱਧਰ ਗਾਂਹ ਜਾ ਕੇ ਪਾਉਣਾ ਹੋਰ, ਫਿਰ ਬਾਈ ਕੱਲ੍ਹ ਨੂੰ ਪਾਉਣਾ।
ਹਾਂ, 22 ਫਿਰ ਕੱਲ੍ਹ ਨੂੰ ਇਹਦੇ ਫੇਰ ਪਾਉਣੀ ਆ। ਇਹ 10 ਪਾ ਕੇ ਉੱਥੇ 10 ਕੱਢ ਕੇ ਆਉਣੀ ਆ ਹੋਰ ਇੱਕ ਥਾਂ। ਕੱਲ੍ਹ 21 ਸੀ, ਅੱਜ 20।
ਨਹੀਂ, ਦੂਜਾ ਹੋਰ ਵੀ ਆ 12 ਪਾਸੇ ਪਾਸੇ।
6 ਉਹ 12 ਵਾਲਾ, ਉਹ ਤਾਂ ਚੱਲ ਕੀ ਪੈਣੀ ਆ, ਇਹੀ 20 ਕੋਈ ਪੈਣਗੀਆਂ ਜੇ ਉਹ ਵੀ ਮੌਸਮ ਸਹੀ ਰਿਹਾ ਤਾਂ, ਕਿਉਂਕਿ ਕੱਲ੍ਹ ਜਿੰਨਾ ਕੰਮ ਨਹੀਂ ਆਉਣਾ ਆਪਣੇ ਤੋਂ ਅੱਜ।
ਇੱਕ ਤਾਂ ਪਾਈ ਠੰਡਾ ਰਿਹਾ।
ਕੱਲ੍ਹ ਦੇ ਥੱਕੇ ਆ, ਕੱਲ੍ਹ ਸਾਰੀ ਦਿਹਾੜੀ ਲੱਗ ਗਈ।
ਥਕਾ ਆਪਣਾ ਠੇਕੇਦਾਰ ਦੀ ਬੱਸ ਹੋਈ ਪਈ ਹੈ ਨਾ। ਉਹ ਬੱਸ ਦੀ
ਠੇਕੇਦਾਰ ਢਿੱਲਾ ਹੋ ਜਾਂਦਾ ਛੇਤੀ।
ਸਾਨੂੰ ਕੋਈ ਪਰਵਾਹ ਨਹੀਂ ਤੇ ਨਾ ਭੀੜ ਨਹੀਂ ਚੱਲੀ।
ਆਪਾਂ ਤਾਂ ਸਾਰੀ ਸਾਰੀ ਦਿਹਾੜੀ ਵੀ ਲਾਉਂਦੇ ਰਹੇ ਹਾਂ।
ਅਸੀਂ ਤਾਂ ਵੇਖਣਾ।
ਆਹ ਵੇਖ, ਅਜੇ ਝੋਨਾ ਇੱਥੇ ਲੱਗੀ ਜਾਂਦਾ, ਆਹ ਬੰਦੇ ਲੱਗੇ ਆ ਇੱਥੇ। ਵੈਸੇ ਕੈਮਰੇ 'ਚੋਂ ਆਪਣੇ 'ਚੋਂ ਦਿਸਣੇ ਨਹੀਂ, ਕੁਆਲਿਟੀ ਘੱਟ ਆ। ਅਗਸਤ ਤੱਕ ਲੱਗੂਗਾ ਝੋਨਾ, 2, 3, 4, 5 ਤੱਕ। ਅਸੀਂ ਉਦੋਂ ਪਿਛਲੇ ਸਾਲ 16, 17 ਤੱਕ ਹੀ ਲਾ ਤਾ, 16, 17 ਅਗਸਤ, 18 ਤੱਕ। ਉਹ ਝੋਨਾ ਵੀ ਮਾੜਾ ਹੀ ਨਿਕਲਿਆ, ਖਰਾਬ ਹੀ ਹੋ ਗਿਆ ਉਹ ਵੀ, ਜ਼ਿਆਦਾਤਰ ਖਰਾਬ ਹੋ ਗਿਆ ਸੀ।
ਆਇਆ ਆਇਆ ਭੱਜ ਕੇ, ਧੁੱਪ ਚੜੀ ਜਾਂਦੀ ਯਾਰ।
ਚਲੋ ਚੱਕੀਏ ਝੋਲੀਆਂ, ਆਉਣ ਦੇ ਉਹਨੂੰ ਤੇ।
ਉਹੀ ਤਾਂ ਗੱਲ ਆ, ਗੇੜੇ ਜੇ ਕੱਢੀ ਜਾਣਾ ਸਵਾਦ ਕੀ ਵਾਲੀ ਗੱਲ ਨਹੀਂ ਹੁੰਦੀ। ਮੁੜ ਗਰਮੀ ਜੇ ਭਲਾ 2 ਘੰਟੇ ਜਾ ਕੇ ਘਰੇ ਰੈਸਟ ਕਰ ਲਓ, ਫਿਰ ਜਾ ਕੇ ਫੇਰ ਲੱਗ ਜਾਓ ਭਲਾ।
ਆਹ ਸੜਕ ਤੱਕ ਪਾਉਣੀ ਸੀ 10 ਬੋਰੀਆਂ, ਉਹ ਉੱਥੋਂ ਆਏ, ਉਹ ਟਰੈਕਟਰ ਟਰਾਲੀ ਜਾਂਦੀ ਹੈ ਆਪਣੀ। ਤੇ ਮੀਂਹ ਦੇ ਪਾਣੀ ਨੇ ਬਹੁਤ ਬੁਰਾ ਹਾਲ ਕੀਤਾ। ਝੋਨਾ ਲੱਗਿਆ ਤੇ ਜਮਾਂ ਹੀ ਨਹੀਂ ਦਿਸਦਾ। ਤੇ ਉਹ ਉੱਧਰੋਂ ਪਾਣੀ ਪੂਣੀ ਟੁੱਟਾ ਜਿਹੜਾ ਉਰੇ ਨੂੰ ਹੀ ਆਈ ਜਾਂਦਾ, ਜਿਵੇਂ ਜਿਵੇਂ ਸੁੱਕਦਾ ਉਹ ਵਿੱਚ ਪਈ ਜਾਂਦਾ। ਬੁਰਾ ਹਾਲ ਹੋਇਆ ਪਿਆ ਮੀਂਹ ਨੇ ਕੀਤਾ। ਤੇ ਚਲੀਏ ਹੁਣ ਅਗਲੇ ਖੇਤ ਵਾਲਿਆਂ ਦੇ 10 ਗੱਟੇ ਉੱਥੇ ਪਾਉਣੇ ਆ। ਉਹ ਖੜ੍ਹ ਗਏ। ਵੀ ਉਸ ਤੋਂ ਬਾਅਦ ਤੀਜਾ ਦਿਨ ਆ ਗਿਆ ਅੱਜ ਤੇ ਆਹ ਟਰੈਕਟਰ ਕੱਢ ਲਿਆ ਫੇਰ ਤੇ ਇੱਥੇ ਖਾਦ ਪਾ ਕੇ ਗਏ ਸੀ। ਅੱਜ ਹੋਰ ਕਿਤੇ ਲੈ ਕੇ ਆਣੀ ਆ ਦੂਜੇ ਪਾਸੇ 22 ਬੋਰੀਆਂ ਇੱਥੋਂ। ਤੇ ਠੰਡਾ ਠੰਡਾ ਮੌਸਮ ਹੋ ਗਿਆ। ਕਾਪੀਰਾਈਟ ਕਲੇਮ ਆਊਗਾ, ਗਾਣਾ ਲਾਈ ਫਿਰ ਤਾਂ ਆਵਾਜ਼ ਹੀ ਨਹੀਂ ਮੱਠੀ ਕਰਦਾ। ਪੱਟੂ ਨੂੰ ਕਹੀ ਜਾਂਦਾ ਆਵਾਜ਼ ਮੱਠੀ ਕਰ ਲੈ, ਕਰਦਾ ਹੀ ਨਹੀਂ ਪਿਆ।
ਅੱਜ ਇਸ ਸਾਈਡ ਨੂੰ ਅਸੀਂ ਜਾਣਾ ਹੁਣ, ਇੱਧਰੋਂ ਘੱਟੋ ਘੱਟ 8 ਕੁ ਕਿਲੋਮੀਟਰ ਇਹਨੂੰ ਜਾਣਾ ਲੈ ਕੇ ਟਰੈਕਟਰ। ਤੇ ਯੂਰੀਆ ਥੋੜ੍ਹੀ ਲੱਦਣੀ ਆ, ਉਹ ਲੱਦ ਲੈਂਦੇ ਆ ਤੇ ਫਿਰ ਚੱਲਦੇ ਆ ਲੈ ਕੇ। ਲੈ ਵੀ ਯੂਰੀਆ ਲੱਦ ਕੇ ਆ, ਇੰਨੇ ਕੁ ਲੱਦਣੀ ਸੀ, ਗੱਟੇ ਪੰਜ ਸੱਤ ਸੀਗੇ ਤੇ ਡਾਲਾ ਡੂਲਾ ਲਾ ਤਾ ਤੇ ਚਲੀਏ।
ਆ ਇੱਥੇ ਬਹਿਨੇ ਆ, ਤੂੰ ਚੱਲ ਤੋਰ।
ਲੈ ਵੀ ਮਿੱਤਰੋ, ਟਾਈਮ ਕਾਫੀ ਹੋ ਗਿਆ, 7:30 ਦਾ ਟਾਈਮ ਹੋ ਗਿਆ ਤੇ ਉੱਥੇ ਜਾ ਕੇ 8:30, 8:30 ਕੰਮ ਚੱਲੂ ਉਹਦੇ ਤੇ ਗਿਆ। ਲਓ ਵੀ ਇੰਟਰਨੈਟ ਨਾ ਬੰਦ।
ਨਿਕਲਦਾ ਹੀ ਨਹੀਂ ਰੇਤਾ, ਨਿਕਲਦਾ ਹੀ ਨਹੀਂ ਰੇਤਾ, ਜਿੰਨਾ ਮਰਜ਼ੀ ਜ਼ੋਰ ਲਵਾ ਲੈ। ਨਹੀਂ, ਕਲੱਚ ਦਾ ਹੋ ਜਿਹੜਾ, ਕਲੱਚ ਦਾ ਸਿੰਗਰਾ ਹੁੰਦਾ ਨਾ, ਸਹੀ ਨਹੀਂ, ਫਿਰ ਕਿਹਦਾ ਛੱਟ ਜਾਂਦਾ ਕਲੱਚ। ਛੱਡ ਦੇ, ਹੌਲੀ ਹੌਲੀ ਛੱਡਣਾ, ਹੌਲੀ ਹੌਲੀ ਛੱਡਣਾ। ਬ੍ਰੇਕ ਬਾਹਲੀ ਸਾਲੀ।
ਆਪ ਮੈਂ ਭੁੰਜੇ ਸੌਵਾਂ, ਐਡੀ ਗੱਲ ਨੀ ਤੂੰ ਤੂੰ ਕਾਲੀ ਦੇ ਤੇਰੀ ਉਹਦੇ ਜੱਟੀ ਨੂੰ ਵਾਲੀ
ਆਹ ਖੜਾ ਸਾਡਾ ਐਂਟਰ ਇੱਥੇ। ਚਲੋ ਚੱਲੀਏ। ਝੋਲੇ ਲਿਆਉਣੇ ਪੈਣੇ ਆ। ਲੈ ਆਓ, ਲੈ ਆਓ। ਲਾ ਲਿਆ। ਲੈ ਵੀ ਮਿੱਤਰੋ, ਇੱਥੇ ਪਾਉਣ ਲੱਗੇ ਆ ਯੂਰੀਆ ਆ ਬਾਈ ਦੇ। ਤੇ ਚਾਹ ਬਣ ਕੇ ਤਿਆਰ ਹੋ ਗਈ ਐ। ਇੱਥੇ ਵੀ ਪਿਆ ਸਿਲੰਡਰ। ਦੁੱਧ 'ਚ ਪੱਤੀ ਪਾਉਂਦਾ ਹੈ, ਹਨਾ? ਪਾਣੀ ਤਾਂ ਨਹੀਂ ਪਾਉਂਦਾ? ਬਸ ਸਹੀ ਐ। ਚਾਹ ਬਣ ਗਈ ਐ, ਰਸ ਅਸੀਂ ਲੈ ਆਂਦੇ ਆ।
ਹੌਲੀ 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 ਜਦੋਂ ਲਾਈਕ ਸਟਾਰਟ ਹੋ ਜਾਂਦੇ ਆ, ਫੇਰ ਉੱਧਰੋਂ ਆਉਣ ਲੱਗ ਜਾਂਦਾ ਕੰਮ, ਫਿਰ ਉਹ ਕਹਿ ਦਿੰਦੇ
ਤੇ ਰਸ ਅਸੀਂ ਲੈ ਆਂਦੇ ਆ ਤੇ ਚਾਹ ਆ ਗਈ ਐ ਬਣ ਕੇ ਬਸ। ਤੇ ਹੁਣ ਖਾ ਪੀ ਕੇ ਤੇ ਲੱਗਦੇ ਆ ਯੂਰੀਆ ਪਾਉਣ। ਇੱਥੇ ਬਾਈ ਦੇ ਆਏ ਯੂਰੀਆ ਪਾਉਣੀ ਆ। ਠੀਕ ਐ, ਸਾਡਾ ਘੜੁੱਕਾ ਉਹ ਖੜਿਆ, ਇੱਥੋਂ ਘੜੁੱਕਾ ਲੱਗਦਾ ਹੈ ਤਾਂ ਟਰੈਕਟਰ ਟਰਾਲੀ ਆ। ਤੇ ਇੱਧਰ ਬੋਰ ਵੀ ਨਵਾਂ ਹੋ ਰਿਹਾ। ਲੈ ਵੀ ਉਹ ਸਾਈਡ ਤੋਂ ਨਾ ਉੱਥੋਂ ਜੇ ਤੇ ਫਿਰ ਇੱਥੇ ਆ ਗਿਆ, ਰਹਿ ਗਏ 4 ਕਿੱਲੇ। ਆਹ ਰਹਿ ਗਏ ਸਿਰਫ 4 ਕਿੱਲੇ, 18 ਕਿੱਲੇ ਇੱਧਰ ਪਿੱਛੇ ਕਾਢੇ ਆ। ਤੇ ਐਂਡ ਵਾਲੇ ਚਾਰਾਂ ਨੂੰ ਹੁਣ ਮਿਕਸ ਕਰੀ ਜਾਂਦੇ। ਤੇ ਆਹ ਬਿੰਨੂ ਅਸੀਂ ਨੂੰ ਰੱਖਿਆ ਇੱਥੇ ਕਿਉਂਕਿ ਝੋਲੀ ਵੱਜਦੀ ਬਹੁਤ ਜ਼ਿਆਦਾ, ਠੀਕ ਹੈ, ਬਣਾ ਕੇ ਨਾ ਕੱਪੜੇ ਦਾ ਉਹ ਰੱਖਿਆ ਤਾਂ ਇੱਥੋਂ ਤਾਂ ਨੂੰ ਆ। ਤੇ ਆਹ ਦੋ ਬੋਰੀਆਂ ਮਿਕਸ ਹੋ ਰਹੀਆਂ ਤੇ ਦੋ ਹੋਰ ਇਹ ਤੋਂ ਬਾਅਦ ਕਰਨੀਆਂ ਤੇ ਬਸ ਫਿਰ। ਆਹ ਲਾ ਲਿਆ ਵਿੱਚ ਜਿੰਕ।
ਆਪਣੇ ਘਰਾਂ 'ਚ ਸਿੱਧਾ ਕੱਲਾ ਇਹੀ ਆ, ਇਹੀ ਸੀਗਾ।
ਬਾਕੀ ਆ ਵੇਖ ਖਲਾਰਾ ਖਲਾਰਾ ਪਿਆ ਕਿੰਨਾ। ਆਹ ਖਾਲੀ ਗੱਟੇ ਪਏ, ਉਹ ਵੀ ਖਾਲੀ ਪਏ ਆ ਪਏ। ਆਹ ਖਲ ਦੀ ਬੋਰੀ, ਖਲ ਪਹਿਲਾਂ ਪਾਈ ਸੀ ਅੱਧੋਂ ਪਹਿਲੇ, ਪਹਿਲੀ ਖਾਦ ਵਿੱਚ ਉੱਧਰ ਪਾਈ ਸੀ, ਉਹ ਇੱਥੇ ਨਹੀਂ ਪਾਈ ਇਹਨਾਂ ਵਿੱਚ।
ਬਾਈ ਡੀਜੀਪੀ ਪੁਲਿਸ ਵਾਲਾ।
ਪਤਾ ਕਿੰਨੀ ਗਰੀਬੀ ਸਾਡੇ ਬੁੜੇ ਸੀ। ਮੈਂ ਪੜ੍ਹਨ ਦਾ ਪੜ੍ਹਨ ਦਾ ਸ਼ੌਂਕ ਸੀ ਮੈਨੂੰ, ਕਿਤੇ ਨਾ ਹਟੇ ਮੈਂ ਆਪ।
ਸਾਰਿਆਂ ਦੇ ਗਰੀਬੀ ਆ। ਪੜ੍ਹਨ ਦਾ ਸ਼ੌਂਕ ਹੁੰਦਾ ਤੇ ਪੜ੍ਹ ਜਾਣਾ।
ਚਲੋ ਬਈ ਠੀਕ ਹੈ, ਇਹ ਇੱਥੋਂ ਹੀ ਪਾ ਕੇ ਤੇ ਫਿਰ ਕਰਦੇ ਆਂ ਛੁੱਟੀ, ਫਿਰ ਲਿਜਾਨੇ ਆਂ ਟਰੈਕਟਰ ਉੱਥੇ ਹੀ ਖੜਾ ਕੇ ਤੇ ਫਿਰ ਪਿੰਡ ਨੂੰ ਰੋਕੜਾ ਲੈ ਕੇ ਤੇ ਫਿਰ ਪਿੰਡ ਨੂੰ। ਸਹੀ ਹੈ, ਸਹੀ ਹੈ। ਇਹ ਸਾਡਾ ਠੇਕੇਦਾਰ। ਚਲੋ।
ਸਾਰਾ ਕੰਮ ਸਾਡਾ ਖਰਾਬ ਹੋ ਗਿਆ।
ਲਓ ਜੀ, ਆਪਾਂ ਸਾਰਾ ਕੰਮ ਕਾਰ ਨਿਬੇੜ ਕੇ ਯੂਰੀਆ ਪਾ ਕੇ ਫਿਰ ਆ ਗਏ ਹਾਂ ਉੱਥੇ ਹੀ। ਤੇ ਬਾਕੀ ਦੋ ਤਿੰਨ ਬੰਦੇ ਮਗਰ ਆਉਂਦੇ ਪਏ ਆ, ਉਹਨਾਂ ਦੇ ਮੋਟਰਸਾਈਕਲ ਦੀ ਟੁੱਟ ਗਈ ਹੈ ਚੈਨ। ਤੇ ਇੱਧਰ ਬੰਦੇ ਕਾਇਮ ਹੋਈ ਜਾਂਦੇ ਆ, ਇਸ ਸਾਈਡ ਨੂੰ ਆ ਬੈਠੇ ਆ, ਕਿਉਂਕਿ ਆ ਸ਼ਾਮ ਦਾ ਵੇਲਾ ਹੁੰਦਾ ਪੈਗ ਸ਼ੈਗ ਦਾ।
6 ਵੱਜ ਗਏ।
ਹਾਂ, ਤੇ ਲਾਉਂਦੇ ਪਏ ਆ। ਬਾਕੀ ਬੰਦੇ ਰਹਿ ਗਏ ਮਗਰ ਤੇ ਆਉਂਦੇ ਆ। ਤੇ ਆਪਾਂ ਕਰਦੇ ਆਂ ਅੱਜ ਦਾ ਵਲੌਗ ਇੱਥੇ ਹੀ ਸਮਾਪਤ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ, ਹਨਾ।
ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।